ਹਾਂਜੀ, Kirti Class page ਨਾਲ ਜੁੜੇ ਜਿੰਨੇ ਵੀ ਮੇਰੇ ਦੋਸਤ ਮਿੱਤਰ ਆ, ਉਮੀਦ ਕਰਦਾ ਵੀ ਸਭ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਅਸੀਂ ਪਹੁੰਚੇ ਸੀਗੇ ਭਗਤਾ ਭਾਈ ਕੇ ਸਾਈਡ, ਦਿਆਲਪੁਰਾ ਬੀੜ ਆ, ਰਸਤੇ 'ਚ ਪੈਂਦਾ, ਉੱਥੇ ਰੁਕੇ ਸੀਗੇ। ਤੇ ਪੇੜ ਪੌਦੇ ਤੁਸੀਂ ਦੇਖ ਲਓ ਵੀ ਕਿੰਨੀ ਗਿਣਤੀ ਦੇ ਵਿੱਚ ਆ। ਇਹ ਬੀੜ ਆ ਦਿਆਲਪੁਰੇ ਪਿੰਡ ਦਾ। ਬਹੁਤ ਜ਼ਿਆਦਾ ਦਰਖਤ ਆ ਇੱਥੇ ਤੇ ਜਾਨਵਰ ਵੀ ਕਾਫੀ ਹੈਗੇ ਆ ਅੰਦਰਲੀ ਸਾਈਡ ਦਰਖਤਾਂ ਦੇ। ਬੀੜ ਦੇ ਅੰਦਰ ਜਾ ਕੇ ਕਾਫੀ ਬਾਕੀ ਵੀ ਆ, ਬੈਠੇ ਵੀ ਆ ਜਾਨਵਰ ਇੱਥੇ। ਤੇ ਟੈਂਪਰੇਚਰ ਦਾ ਇੱਥੇ ਬਾਹਰਲੇ ਟੈਂਪਰੇਚਰ ਨਾਲੋਂ ਬਹੁਤ ਜ਼ਿਆਦਾ ਫਰਕ ਹੈਗਾ। ਆ ਬੈਠੇ ਆ ਜਾਨਵਰ, ਠੀਕ ਆ, ਬਾਕੀ ਉਹ ਫਿਰਦੇ ਆ ਅੱਗੇ। ਤੇ ਕਾਫੀ ਜ਼ਿਆਦਾ ਫਰਕ ਹੈਗਾ। ਇਹ ਰੁੱਖਾਂ ਦੀ ਅਹਿਮੀਅਤ ਨੂੰ ਸਮਝਿਆ ਕਰੋ ਮੇਰਾ ਭਰਾ, ਵੀ ਅੰਨ੍ਹੇਵਾਹ ਰੁੱਖ ਨਾ ਕੱਟੋ, ਤਾਂ ਜੋ ਆਪਾਂ ਨੂੰ ਅੱਗੇ ਜਾ ਕੇ ਭਵਿੱਖ ਦੇ ਵਿੱਚ ਜ਼ਿਆਦਾ ਟੈਂਪਰੇਚਰ ਦਾ ਸਾਹਮਣਾ ਨਾ ਕਰਨਾ ਪਵੇ। ਇੱਥੇ ਬੀੜ ਦੇ ਵਿੱਚ ਦਰਖਤ ਹੋਣ ਕਰਕੇ ਬਾਹਰਲੇ ਤਾਪਮਾਨ ਨਾਲੋਂ ਕਾਫੀ ਜ਼ਿਆਦਾ ਠੰਡਾ। ਇਹ ਦਰਖਤਾਂ ਦੀ ਦੇਖੋ ਮਹੱਤਤਾ ਗੀ। ਬਾਹਰਲਾ ਟੈਂਪਰੇਚਰ ਘੱਟ ਤੋਂ ਘੱਟ ਇਸ ਟਾਈਮ 45-46 ਹੋਊਗਾ, ਪਰ ਇੱਥੇ ਕਾਫੀ ਠੰਡਾ ਮੌਸਮ ਆ ਦਰਖਤਾਂ ਕਰਕੇ। ਅੱਗੇ ਵੀ ਦੇਖੋ ਤੁਸੀਂ, ਦਰਖਤ ਹੀ ਦਰਖਤ ਆ ਬਹੁਤ ਜ਼ਿਆਦੇ, ਅੱਗੇ ਕਾਫੀ ਦੂਰ ਤੱਕ ਹੈਗਾ। ਫਿਰਦੇ ਵੀ ਇੱਥੇ ਜਾਨਵਰ, ਕਾਫੀ ਜਾਨਵਰ ਫਿਰਦੇ ਆ, ਸੜਕ ਦੇ ਉੱਪਰ ਆ ਜਾਂਦੇ ਆ ਲੋਕਾਂ ਤੋਂ ਖਾਣਾ। ਦੇਖੋ ਜੀ, ਅੱਗੇ ਰੁੱਖ ਹੀ ਰੁੱਖ ਆ, ਬਹੁਤ ਜ਼ਿਆਦਾ ਸੰਘਣਾ ਬੀੜ ਆ। ਮੈਂ ਕਹਿ ਦਈਏ ਆਪਾਂ ਜ਼ਿਆਦਾ ਅੱਗੇ ਤੱਕ ਨਹੀਂ ਜਾਂਦੇ, ਤੁਹਾਨੂੰ ਦਰਸ਼ਨ ਕਰਾ ਦਿੰਦਾ ਫਿਰ ਵੀ ਦਰਖਤਾਂ ਦੇ। ਇਸ ਕਰਕੇ ਕੁਦਰਤ ਨੂੰ ਪਿਆਰ ਕਰਿਆ ਕਰੋ ਵੀਰੇ, ਵੱਧ ਤੋਂ ਵੱਧ ਰੁੱਖ ਲਾਓ, ਠੀਕ ਹੈ, ਤਾਂ ਕਿ ਆਹ ਦੇਖੋ, ਇੱਥੇ ਤਾਪਮਾਨ ਦਾ ਬਹੁਤ ਜ਼ਿਆਦਾ ਫਰਕ ਹੈਗਾ, ਠੰਡਾ ਪਿਆ, ਉਹ ਗਰਮੀ ਵਾਲਾ ਹੈ ਨਹੀਂ ਕੰਮ ਇੱਥੇ। ਬਹੁਤ ਜ਼ਿਆਦਾ ਦਰਖਤ ਆ ਦੇਖੋ। ਇਹ ਇੱਕ ਸਾਈਡ ਆ, ਉਧਰ ਦੂਸਰੀ ਸਾਈਡ ਵੀ ਸਾਹਮਣੇ ਜਿੱਥੋਂ ਆਪਾਂ ਰੋਡ ਤੋਂ ਖੜੇ ਆ, ਰੋਡ ਕ੍ਰਾਸ ਕਰਕੇ ਵੀ ਪੂਰਾ ਬੀੜ ਆ ਅੱਗੇ ਜਾ ਕੇ। ਦੇਖੋ।
ਦੇਖੋ ਜੀ, ਬਹੁਤ ਜ਼ਿਆਦੇ ਮਾਤਰਾ ਦੇ ਵਿੱਚ, ਬਹੁਤ ਗਿਣਤੀ ਦੇ ਵਿੱਚ ਰੁੱਖ ਲੱਗੇ ਹੋਏ ਆ। ਜਿੱਧਰ ਮਰਜ਼ੀ ਦੇਖੋ।